ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਆ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਸੱਜਣੋ, ਫਰਜ਼ ਬਣਦੀ ਹੈ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਪੈਂਦੀ ਸੱਜਣੋ। ਬਾਈ ਪਲਵਿੰਦਰ ਦੇ ਫਾਰਮ ਤੇ ਪਹੁੰਚੇ ਆ, ਦੋ ਨਗ ਲੈ ਕੇ ਆਇਆ ਏ, ਤਾਜੀ ਸੂਈ ਸਵਾਈ, ਇੱਕ ਵੈੜ ਤੇ ਇੱਕ ਝੋਟੀ, ਦੂਜਾ ਸੂਆ ਤੇ ਦੂਸਰਾ ਸੂਆ ਹੀ ਵੈੜ ਦੱਸ ਰਹੇ ਨੇ। ਜਾਣਕਾਰੀ ਸਾਂਝੀ ਕਰਦੇ ਆ ਲੈ ਕੇ, ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਭੱਤੇ, ਸਾਰੀ ਤਸੱਲੀ ਕਰਕੇ ਆਪਣੀ ਖਰੀਦਦਾਰੀ ਜ਼ਰੂਰ ਕਰਿਆ ਕਰੋ ਕਿਸੇ ਵੀ ਵੀਡੀਓ ਤੋਂ ਪਸ਼ੂ ਖਰੀਦਦੇ ਜੀ। ਠੀਕ ਆ ਜੀ। ਬਾਈ ਮੋਹਰ ਸਤਿ ਸ਼੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ।
ਠੀਕ ਏ?
ਹਾਂਜੀ ਵਧੀਆ ਜੀ।
ਵਧੀਆ, ਓਕੇ ਰਿਪੋਰਟਾਂ।
ਹਾਂਜੀ ਓਕੇ ਓਕੇ ਵਧੀਆ।
ਐਡਰੈਸ ਕਰੀਏ ਨੋਟ, ਪਿੰਡ,
ਪਿੰਡ ਨੌਸ਼ਹਿਰਾ ਪੰਨੂਆਂ।
ਜ਼ਿਲ੍ਹਾ, ਤਹਿਸੀਲ,
ਹਾਂਜੀ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
Mobile number.
ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ।
ਅੱਜ ਦੋ ਪਸ਼ੂ ਬਾਈ, ਠੀਕ ਹੈ।
ਹਾਂਜੀ ਹਾਂਜੀ ਦੋ।
ਵੈੜ ਸੂਈ ਆ, ਮਗਰ ਕੀ ਕਹਿੰਦੇ?
ਹਾਂਜੀ, ਕੋਕਾ ਪੀਸ ਦੋਵੇਂ। ਇਹਦੇ ਮਗਰ ਵੱਛਾ।
ਵੱਛਾ, ਠੀਕ ਆ।
ਹਾਂਜੀ।
ਤੇ ਦੂਜਾ ਕਿੰਨਾ ਦੁੱਧ ਕੋਲ ਪੱਕਾ ਹੈ?
ਪੱਕਾ ਚੌਦਾਂ ਲੀਟਰ ਬੌਲਾ ਹੀ ਆ, ਜੇ ਤਾਜੀ ਸੂਈ ਆ, ਮੈਲਾ ਮਾਰਨ ਦੀ ਆ।
ਅੱਛਾ, ਤੋਰਾ ਕਰਾ ਦੇ ਮੇਰਾ ਭਰਾ ਚੈੱਕ।
ਹਾਂਜੀ। ਲਓ।
ਸੱਜਣੋ ਚੌਦਾਂ ਕੁ ਕਿਲੋ ਦੁੱਧ ਏ ਤੇ ਜਿਹੜਾ ਅੱਜ ਮੈਲੇ ਤੇ ਚੱਲ ਪਈ, ਠੀਕ ਆ। ਕੋਈ ਦਸ ਬਾਰਾਂ ਦਿਨ ਹੋ ਗਏ ਹੋਣਗੇ ਸੂਈ ਨੂੰ ਵੀ, ਠੀਕ ਆ। ਵਾਹ ਜੀ ਵਾਹ। ਥਾਨ ਤੇ ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਫਾੜੀ ਵਾਲਾ ਥਾਂ ਲੇਵਾ ਏ, ਫਾੜੀ ਵਾਲਾ ਚੱਡਾ ਏ, ਠੀਕ ਆ। ਵੈੜ ਆ ਦੂਸਰਾ ਸੂਆ, ਸੋਹਣੀ ਆ ਵੈੜ, ਰਾਜੀ ਬਾਜੀ ਫੁੱਲ ਆ, ਵੱਡੀ ਆ, ਥਾਂ ਨੋਕ ਵਾਲਾ ਲੱਗਾ, ਮਗਰ ਜਿਹੜਾ ਦੇ ਵੱਛਾ ਆ ਗਿਆ ਮਿਲਕ ਆਪ। ਤੇ ਥਣ ਥੁਣਾ ਤੁਸੀਂ ਨੇੜ ਤੋਂ ਵੀ ਕਰ ਲਓ ਚੈੱਕ ਕਰਾ। ਨੋ ਜੀ ਸੋਹਣੀ ਆ। ਬਾਈ ਅਮੋਲ ਇਹਦੀ ਕੀਮਤ ਕਿੰਨੀ ਆ?
ਬਵੰਜਾ ਹਜ਼ਾਰ ਰੁਪਈਆ, ਬਵੰਜਾ ਹਜ਼ਾਰ ਰੁਪਈਆ।
ਹੈਂ,
ਬਾਕੀ ਤੁਹਾਡੀ ਇੱਛਾ ਨਾਲ ਛੋੜ ਕਰਾਂਗੇ ਆਪਾਂ ਜਿੰਨੀ ਕਹੋ।
ਸਾਡੀ ਪੰਜਾਹ ਦੀ ਦੇ ਦਈਏ?
ਦੇ ਦਈਏ, ਦੇ ਦਈਏ, ਤੁਹਾਡੀ ਖੁਸ਼ੀ ਚਾਹੀਦੀ ਆ।
ਹੈਂ, ਚਲ ਠੀਕ ਆ। ਇੱਕ ਅੱਗੇ ਆ ਗਈ ਦੂਸਰਾ ਸੂਆ, ਝੋਟੀ ਸੂਈ ਹੈ ਨਾ, ਮਗਰ ਕੱਟੀ ਆ ਗਈ।
ਹਾਂਜੀ, ਦੂਸਰੇ ਸੂਏ। ਹਾਂਜੀ, ਬੁੱਢੀ।
ਦੁੱਧ ਦੁੱਧ ਕੋਲ ਕਿੰਨਾ ਹੈ?
ਇਹਦੇ ਦੁੱਧ ਹੈਗਾ ਵਾ ਦਸ ਲੀਟਰ ਪੱਕਾ।
ਪੱਕਾ? ਠੀਕ। ਲੋ ਜੀ ਦਸ ਕਿਲੋ ਦੁੱਧ ਆ ਤੇ ਮਗਰ ਫੀਮੇਲ ਕੱਟੀ ਆ ਗਈ ਸੱਜਣੋ। ਥਣ ਲੇਵਾ ਬੜਾ ਸੋਹਣਾ ਝੋਟੀ ਦਾ, ਆਰਡਰ ਕੁਆਲਿਟੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ। ਸਿੰਗ ਸੁੰਗ ਵੇਖ ਸਕਦੇ, ਰਿੰਗੀ ਸਿੰਗੀ ਆ, ਜਿਹਨੂੰ ਕਹਿੰਦੇ ਨਿੱਕਾ ਗੋਲ ਸਿੰਗ ਆ, ਠੀਕ ਹੈ ਜੀ। ਤੇ ਪਿੱਛੋਂ ਵੀ ਬਹੁਤ ਸੋਹਣੀ ਆਰਡਰ ਕੁਆਲਿਟੀ ਜਿਹੜੀ ਇਹਨੇ ਤਿਆਰ ਕੀਤੀ ਆ। ਲਾਇਓ ਲਓ ਜੀ। ਤੇ ਬਾਈ ਮੋਹਲ, ਇਹਦੀ ਕੀਮਤ ਕਿੰਨੀ ਆ?
ਇਹਦੀ ਪਝੱਤਰ ਹਜ਼ਾਰ ਰੁਪਇਆ ਮੰਗਦੇ ਆ।
ਤੇ ਕਿੰਨੇ ਦੀ?
ਤਿੰਨ ਹਜ਼ਾਰ ਰੁਪਇਆ ਛੋਟ ਕਰਦਾ।
ਬਹੱਤਰ ਦੀ ਦੇ ਦਈਏ?
ਹਾਂਜੀ, ਦੇ ਦੀ।
ਜੈਸ ਨੂੰ ਦਸ ਕਿਲੋ ਦੁੱਧ ਆ ਨਾ?
ਹਾਂਜੀ।
ਇਹ ਵੀ ਕੋਈ ਹਫ਼ਤੇ ਕੁ ਦੀ ਸੂਈ, ਦਸ ਦਿਨਾਂ ਦੀ।
ਹਾਂਜੀ, ਇੰਨੇ ਕੁ ਦੀ ਆ।
ਤੇ ਜ਼ਿਆਦੇ ਦੀ ਹੋਊ, ਇੰਨੇ ਕੁ ਦੀ ਹੋਊਗੀ ਤਾਂ।
ਵੱਧ ਤੋਂ ਵੱਧ ਪੰਦਰਾਂ ਦਿਨ, ਵੱਧ ਤੋਂ ਵੱਧ।
ਠੀਕ ਹੈ, ਦਸ ਪੰਦਰਾਂ ਦਿਨਾਂ ਦੇ ਵਿੱਚ ਆ ਸੂਈ ਨੂੰ।
ਹਾਂਜੀ।
ਕੱਟੀ ਸੱਜਣੋਂ ਮਗਰ ਆ ਤੇ ਜਿਹੜਾ ਇਹਦਾ ਦਸ ਕਿਲੋ ਦੁੱਧ ਆ। ਠੀਕ ਆ ਜੀ।
ਬਾਕੀ ਆਇਆਂ ਦਾ ਮਾੜਾ ਮੋਟਾ ਛੋਟ ਛੱਪਾ ਹੋਊਗਾ।
ਠੀਕ ਆ। ਝੋਟੀ ਸੋਹਣੀ ਆ, ਦੂਜਾ ਸੂਆ, ਸਿੰਗ ਸੁੰਗ ਬੜਾ ਸੋਹਣਾ ਲੱਗਾ ਸੱਜਣੋ। ਤੇ ਇੱਕ ਜਿਹੜਾ ਵੈੜ ਕੋਲ ਵੀ ਜਿਹੜਾ ਮਗਰ ਮਿਲਕਾ ਬੱਚਾ, ਚੌਦਾਂ ਪੰਦਰਾਂ ਕਿਲੋ ਦੁੱਧ ਆ ਹਾਜ਼ਰ। ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ।